ਪੈਸੇ ਥੋੜੇ ਜਿਹੇ ਭੇਜਣੇ ਸੀ ਘਰ।
ਆ ਮਿੱਠਾ ਇੰਨਾ ਪਾਤਾ ਤੂੰ।
ਤੁਹਾਨੂੰ ਪਤਾ ਮੈਂ ਤੇਜ਼ ਹੀ ਪੀਣਾ ਜੀ।
ਉਹ ਤੂੰ ਉਹ ਤੂੰ ਤੇਜ਼ ਪੀਣਾ, ਅਸੀਂ ਤੇ ਹਲਕਾ ਪੀਨੇ ਆ ਨਾ।
ਉਹ ਸਰ
ਮਾਲਕ ਤੇਰੇ ਅਸੀਂ ਬੈਠੇ ਆ, ਭਾਵੇਂ ਨਹੀਂ ਲੱਗਦੇ ਤੇ ਮਾਲਕ ਆ ਅਸੀਂ ਤੇਰੇ, ਤੇ ਤੂੰ ਆਪਣੀਆਂ ਫਰਮਾਇਸ਼ਾਂ ਦੱਸਣ ਡਿਆ ਤੂੰ ਹੈ।
ਦੱਸ।
ਕੋਈ ਜਾਬ ਸ਼ਾਬ ਕੋਈ ਲੱਭ ਦੋ। ਮੈਂ ਚੰਨ ਸਾਹਿਬ ਤੁਹਾਡੇ ਇੱਥੇ ਕਾਫੀ ਆਉਣ ਜਾਣ ਆ।
ਇਹਨੂੰ
ਕੋਈ ਸਿਰਫ ਬਹੁਤ ਜ਼ਿਆਦਾ ਨਹੀਂ।
ਅਮਜਦ ਭਾਈ ਕੋਲ ਲਵਾ ਦਿਓ ਇਹਨੂੰ, ਉਹਨਾਂ ਦੇ ਹੋਟਲ ਹੋਟਲ ਵੀ ਨੇ ਇੱਥੇ, ਕਾਫੀ ਕੰਮ ਹੈਗਾ।
ਉਹ ਯਾਰ, ਉਹਨਾਂ ਦੀ ਕਟਿੰਗ ਦੀ ਦੁਕਾਨ, ਇਹਦੇ ਵਾਲ ਹੀ ਨਹੀਂ ਗਏ, ਮੈਂ ਇਹਨੂੰ ਕਿੱਥੇ ਲਵਾ ਦਵਾਂ?
ਆਹੋ ਸੱਚ, ਤੇਰੇ ਤੇ ਹੈ ਹੀ ਨਹੀਂ, ਵਾਲ ਹੀ ਨਹੀਂ ਹੈਗੇ।
ਉਹ ਅਮਜਦ ਸਾਹਿਬ, ਆਪਣਾ ਅੰਸਰ ਸਾਹਿਬ ਹੈ।
ਅੱਛੇ ਬੰਦੇ ਆ।
ਚੰਗੇ ਬੰਦੇ ਆ।
ਨਹੀਂ, ਉਹ ਸਫਾਈ ਸਫੂਈ ਤੇ ਰੱਖ ਲੈਣ ਭਾਵੇਂ, ਕੋਈ ਮਸਲਾ ਨਹੀਂ।
ਉਹ ਜ਼ੁਬੈਰ ਜੱਬੀ ਆਇਆ ਸੀ ਪਾਕਿਸਤਾਨੋਂ ਤੇ ਉਹਦੇ ਨਾਲ ਮਿਲ ਲਾ ਤੇ ਡਰਾਮੇ ਡਰੂਮੇ ਕਰ ਉਹਦੇ ਨਾਲ।
ਉਹ ਨਹੀਂ ਸਰ, ਉਹ ਡਰਾਮੇ ਡਰੂਮੇ ਕਰਨਾ ਤੇ ਔਖਾ ਕੰਮ ਆ। ਮੈਂ ਘਰ ਦੇ ਕੰਮ ਕਰ ਲੈਣਾ, ਗਰੋਸਰੀ ਲੈ ਆਉਣਾ ਵਾ, ਸਫਾਈ ਕਰ ਲੈਣਾ ਤੇ
ਇਹਨੇ ਹੁਨਰ ਵੀ ਕੋਈ ਨਹੀਂ ਸਿੱਖਿਆ।
ਉਹ ਯਾਰ ਜ਼ੁਬੈਰ ਸਾਹਿਬ ਤੇ ਅਫਸ਼ਾਨ ਰਾਹੀ ਨੂੰ ਲਾਇਆ ਸਨ ਜਿਹੜਾ ਡਿਸੇਬਲ ਹੈ, ਤੇ ਤੈਨੂੰ ਨਹੀਂ ਦੇ ਸਕਦੇ ਕੰਮ?
ਆਹੋ।
ਐਵੇਂ ਕੰਮ ਕਰੀ।
ਤੇ ਉਹ ਕੋਈ ਹੈ ਤੁਹਾਡਾ ਕੋਈ ਵਾਕਫ ਤੇ ਸਿਰਫ ਰਿਹਾਇਸ਼ ਦੇ ਦੇਣ ਤੇ ਕੋਈ ਹਜ਼ਾਰ ਕੁ ਪਾਉਂਡ ਦੀ ਸੈਲਰੀ ਲਾ ਦੇਣ ਤੇ ਇੱਕ ਗੱਡੀ ਦੇ ਦੇਣ, ਬਸ।
ਅੱਛਾ।
ਮੈਂ ਕਿ ਜਦੋਂ ਕੋਈ ਅੱਲਾ ਹੋਰ ਦੇਗਾ ਫਿਰ ਵਧਾ ਲਾਂਗੇ ਕੰਮ ਨੂੰ।
ਅਰੇ ਗੋਗੇ, ਵਾਕਫ ਤੇ ਮੇਰੇ ਹਜ਼ਾਰਾਂ ਨੇ, ਪਰ ਮੇਰੀ ਮੰਨਦਾ ਕੋਈ ਨਹੀਂ।
ਹਾਂਜੀ।
ਮੇਰੀ ਮੰਨਦਾ ਕੋਈ ਨਹੀਂ, ਤੈਨੂੰ ਮੈਂ ਕਿਤੇ ਨਾ ਕਿਤੇ ਰਖਾ ਦਿੰਦਾ ਜ਼ਰੂਰ।
ਕਹਿੰਦਾ ਮੈਂ ਬਾਉਂਸਰ, ਮੈਨੂੰ ਲਵਾ ਦਿਓ ਕਲੱਬ 'ਚ, ਦੱਸੋ।
ਆ ਵੈਸੇ ਹੈ ਤੇ ਬਾਉਂਸਰ ਹੀ ਹੈ ਆਏ ਜੌਬ ਵੈਸੇ ਇਹਨੂੰ ਲ- ਲੱਗ ਸਕਦੀ।
ਨਹੀਂ, ਉਹਨਾਂ ਦੇ ਤੇ ਚੰਦ ਸਾਹਿਬ ਐਡੇ ਐਡੇ ਡੰਡ ਹੁੰਦੇ ਇਹ ਉਹ, ਇਹਨੂੰ ਤੇ।
ਉਹਨੇ ਇਹਦੇ ਡੰਡ ਹੈਗੇ ਨੇ, ਉਹ ਸ਼ਰੀਫ ਆਦਮੀ ਹੈ।
ਉਹ ਕਿਸੇ ਹੋਰ ਜਗ੍ਹਾ ਤੇ ਉਹ ਲਵਾ ਦਿਓ, ਕਿਸੇ ਕੋਈ ਫੈਕਟਰੀ ਤੇ। ਉਹ ਚੌਧਰੀ ਸ਼ਫੀਕ ਤੁਹਾਡੇ ਬੇਲੀ ਨਹੀਂ?